ਇਹਨਾਂ ਨੇ ਚਮਕੌਰ ਸਾਹਿਬ ਹਲਕੇ ਦੇ ਵਿੱਚ ਪਿਛਲੀਆਂ ਵਿਧਾਨ ਸਭਾ ਚੋਣਾਂ ਦੌਰਾਨ ਦਾਰੂ ਵੰਡੀ ਸੀ, ਕਈ ਵਿਅਕਤੀਆਂ ਦੀ ਨਕਲੀ ਦਾਰੂ ਪੀਣ ਨਾਲ ਮੌਤ ਹੋ ਗਈ ਸੀਗੀ। ਉਹਨਾਂ ਨੇ ਪਿੱਛੇ ਦੇਖਿਆ, ਟਿੱਪਰਾਂ ਦਾ ਪਿੱਛਾ ਕੀਤਾ ਵੀ ਇਹ ਮਿੱਟੀ ਕਿੱਥੇ ਜਾਂਦੀ ਹੈ। ਜਦੋਂ ਉਹ ਉੱਥੇ ਗਏ ਤਾਂ ਪਤਾ ਲੱਗਿਆ ਕਿ ਮਿੱਟੀ ਹੈ ਜਿਹੜੀ ਇਹ ਸਾਰੀ ਮਤਲਬ ਚਰਨਜੀਤ ਸਿੰਘ ਚੰਨੀ ਦੀ ਕੋਠੀ ਦੇ ਵਿੱਚ ਜਿਹੜੀ ਬਣ ਰਹੀ ਹੈ ਢੋਲਣ ਮਾਜਰੇ, ਉੱਥੇ ਜਾ ਰਹੀ ਹੈ। ਜਦੋਂ ਵੀ ਤੁਸੀਂ ਇਸ ਦਾ ਵਿਰੋਧ ਕਰੋਗੇ ਜਾਂ ਤੁਹਾਨੂੰ ਇਹਦੀ ਕੋਈ ਗੱਲ ਚੰਗੀ ਲੱਗੀ ਤਾਂ ਤੁਹਾਡੇ ਪਰ ਝੂਠੇ ਪਰਚੇ ਦਰਜ ਕਰਾਊਗਾ।
ਜਾਲੰਧਰ ਚ ਚਮਕੌਰ ਸਾਹਬ ਤੋਂ ਚਾਂਦ ਕੁਮਾਰ ਨੇ ਚਰਨਜੀਤ ਚੰਨੀ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ। ਇਸ ਦੌਰਾਨ ਉਹਨਾਂ ਨੇ ਆਰੋਪ ਲਗਾਇਆ ਕਿ ਜਾਲੰਧਰ ਦੇ ਲੋਕ ਚਰਨਜੀਤ ਚੰਨੀ ਤੋਂ ਸੁਚੇਤ ਰਹਿਣ, ਕਿਉਂਕਿ ਪਿਛਲੇ ਵਿਧਾਨ ਸਭਾ ਚੋਣਾਂ ਵੇਲੇ ਚਰਨਜੀਤ ਚੰਨੀ ਨੇ ਚਮਕੌਰ ਸਾਹਿਬ 'ਚ ਨਕਲੀ ਸ਼ਰਾਬ ਬਣਾਈ ਸੀ, ਜਿਸ ਵਜ੍ਹਾ ਨਾਲ ਬਹੁਤ ਸਾਰੇ ਲੋਕਾਂ ਦੀ ਮੌਤ ਹੋਈ ਸੀ ਤੇ ਬਹੁਤ ਸਾਰੇ ਲੋਕ ਬਿਮਾਰ ਹੋਏ। ਅੱਗੇ ਉਹਨਾਂ ਨੇ ਆਰੋਪ ਲਗਾਇਆ ਕਿ ਟਿੱਪਰਾਂ ਦੀ ਵੀ ਚੋਰੀ ਹੋਈ ਸੀ। ਰੈਸਟ ਹਾਊਸ ਚਮਕੌਰ ਸਾਹਿਬ ਤੋਂ ਮਿੱਟੀ ਚੋਰੀ ਕੀਤੀ। ਇਸ ਦੌਰਾਨ ਪਿੱਛਾ ਵੀ ਕੀਤਾ ਗਿਆ ਸੀ ਅਤੇ ਅਣਪਛਾਤੇ ਲੋਕਾਂ ਤੇ ਮਾਮਲਾ ਵੀ ਦਰਜ ਹੋਇਆ ਸੀ। ਪਿੱਛਾ ਕਰਨ ਦੌਰਾਨ ਪਤਾ ਲੱਗਿਆ ਕਿ ਇਹ ਮਿੱਟੀ ਚਰਨਜੀਤ ਚੰਨੀ ਦੇ ਘਰ ਜਾ ਰਹੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਪਾਵਰ ਦਾ ਮਿਸਯੂਜ਼ ਕਰਕੇ ਕੁਝ ਲੋਕਾਂ ਤੇ ਮਾਮਲਾ ਵੀ ਦਰਜ ਕਰਵਾ ਦਿੱਤਾ।
ਚਾਂਦ ਕੁਮਾਰ ਹੈ।
ਚੰਦ ਕੁਮਾਰ ਜੀ, ਕਿੱਥੋਂ ਆਏ ਹੋ? ਕੀ ਵਿਸ਼ਾ ਸੀ ਪ੍ਰੈਸ ਕਾਨਫਰੰਸ ਦਾ?
ਮੇਰਾ ਪਿੰਡ ਬੇਲਾ, ਚਮਕੌਰ ਸਾਹਿਬ ਵਿਧਾਨ ਸਭਾ ਹਲਕੇ 'ਚ ਪੈਂਦਾ ਤੇ ਮੈਂ ਤਾਂ ਹੁਣ ਚਰਨਜੀਤ ਸਿੰਘ ਬਾਰੇ ਦੱਸਣ ਆਇਆ ਵੀ ਇਸ ਤਰ੍ਹਾਂ ਦੇ ਬੰਦੇ ਆ। ਤੇ ਚਰਨਜੀਤ ਸਿੰਘ ਚੰਨੀ ਜੀ ਬਾਰੇ ਵੀ ਇਹਨਾਂ ਤੋਂ ਥੋੜ੍ਹਾ ਜਿਹਾ ਸੁਚੇਤ ਰਹੋ।
ਕਿਹਨਾਂ ਬਾਰੇ ਗੱਲ ਕਰ ਰਹੇ? ਕਿਸ ਗੱਲ ਤੋਂ ਸੁਚੇਤ ਰਹਿਣਗੇ?
ਇਹਨਾਂ ਨੇ ਚਮਕੌਰ ਸਾਹਿਬ ਹਲਕੇ ਦੇ ਵਿੱਚ ਪਿਛਲੀਆਂ ਵਿਧਾਨ ਸਭਾ ਚੋਣਾਂ ਦੌਰਾਨ ਦਾਰੂ ਵੰਡੀ ਸੀ, ਕਈ ਵਿਅਕਤੀਆਂ ਦੀ ਨਕਲੀ ਦਾਰੂ ਪੀਣ ਨਾਲ ਮੌਤ ਹੋ ਗਈ ਸੀਗੀ। ਵੀ ਥੋੜ੍ਹਾ ਜਿਹਾ ਸੁਚੇਤ ਰਹਿਣ, ਦਾਰੂ ਨਾ ਲਿਓ ਬਸ ਹੋਰ।
ਨਹੀਂ, ਹੋਰ ਮੁੱਦੇ ਕੀ ਸੀਗੇ ਤੁਹਾਨੂੰ?
ਦੂਜਾ
ਤੁਸੀਂ ਅੱਜ ਕਾਨਫਰੰਸ ਕਰਨ ਆਏ ਹੋ, ਕਿ ਆਹੀ ਮੁੱਦਾ ਸੀਗਾ ਕਿ ਹੋਰ ਵੀ ਕੋਈ ਕਾਰਨ ਸੀ ਜਲੰਧਰ ਆਏ ਖਾਸ ਤੌਰ ਤੇ?
ਨਹੀਂ, ਮੈਂ ਤਾਂ ਇਸੇ ਮੁੱਦੇ ਤੇ ਆਇਆ। ਇਹਦੇ ਇੱਕ ਟਿੱਪਰਾਂ ਦਾ ਮਿੱਟੀ ਚੋਰੀ ਕੀਤੀ ਸੀਗੀ ਇਹਨਾਂ ਨੇ ਰੈਸਟ ਹਾਊਸ ਚਮਕੌਰ ਸਾਹਿਬ ਤੋਂ, ਤੇ ਜਦੋਂ ਉੱਥੇ ਰੌਲਾ ਪੈ ਗਿਆ ਚਮਕੌਰ ਸਾਹਿਬ ਦੇ ਵਿੱਚ ਵੀ ਮਿੱਟੀ ਚੋਰੀ ਹੋ ਰਹੀ ਹੈ, ਤਾਂ ਜਦੋਂ ਪਿੱਛਾ ਕੀਤਾ ਤਾਂ ਅਨਨੋਨ ਮਤਲਬ ਬੰਦਿਆਂ ਤੇ ਪਰਚਾ ਦਰਜ ਕਰ ਦਿੱਤਾ ਗਿਆ ਪੁਲਿਸ ਨੇ।
ਅੱਛਾ।
ਫਿਰ ਚਮਕੌਰ ਸਾਹਿਬ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਸੀਗੇ ਅਮਨਦੀਪ ਸਿੰਘ ਮਾਂਗਟ, ਉਹਨਾਂ ਨੇ ਪਿੱਛੇ ਦੇਖਿਆ, ਟਿੱਪਰਾਂ ਦਾ ਪਿੱਛਾ ਕੀਤਾ ਵੀ ਇਹ ਮਿੱਟੀ ਕਿੱਥੇ ਜਾਂਦੀ ਹੈ। ਜਦੋਂ ਉਹ ਉੱਥੇ ਗਏ ਤਾਂ ਪਤਾ ਲੱਗਿਆ ਕਿ ਮਿੱਟੀ ਹੈ ਜਿਹੜੀ ਇਹ ਸਾਰੀ ਮਤਲਬ ਚਰਨਜੀਤ ਸਿੰਘ ਚੰਨੀ ਦੀ ਕੋਠੀ ਦੇ ਵਿੱਚ ਜਿਹੜੀ ਬਣ ਰਹੀ ਹੈ ਢੋਲਣ ਮਾਜਰੇ, ਉੱਥੇ ਜਾ ਰਹੀ ਹੈ। ਤਾਂ ਫਿਰ ਉੱਥੇ ਵੀ ਇਹਨਾਂ ਨੇ ਆਪਣੀ ਪਾਵਰ ਦੀ ਮਿਸਯੂਜ਼ ਕਰਕੇ ਅਣਪਛਾਤੇ ਵਿਅਕਤੀਆਂ ਦੇ ਵਿਰੁੱਧ ਇੱਕ FIR ਦਰਜ ਕਰਵਾ ਦਿੱਤੀ ਕਿ ਮੇਰੇ ਨੌਕਰ ਨੂੰ ਕੁੱਟਮਾਰ ਕੀਤੀ ਤੇ ਉਹਨੂੰ ਧਮਕੀਆਂ ਦੇਣ ਕੁਝ ਵਿਅਕਤੀ ਆਏ ਸਨ।
ਪਰ ਉਹ ਤਾਂ ਕਹਿੰਦੇ ਮੈਂ ਬੜਾ ਇੱਕ ਚੰਗੀ ਛਵੀ ਦਾ ਇਨਸਾਨ ਹੈਗਾ, ਮੈਂ ਆਮ ਲੋਕਾਂ ਵਾਂਗੂ ਵਿਚਰਦਾ ਹੈਗਾ, ਉੱਥੇ ਵੀ ਕੰਮ ਕੀਤੇ, ਇੱਥੇ ਵੀ ਜਲੰਧਰ 'ਚ ਪ੍ਰਚਾਰ ਕਰ ਰਿਹਾ। ਤੁਸੀਂ ਜਿਹੜੇ ਆਰੋਪ ਲਗਾ ਰਹੇ ਹੋ, ਕਿ ਇਹਦੀ ਕੋਈ ਸ਼ਿਕਾਇਤ, ਕਦੀ ਕੋਈ ਪ੍ਰੋਟੈਸਟ ਹੋਇਆ ਇਸ ਬਾਰੇ?
ਦੁਨੀਆ ਦੇ ਵਿੱਚ ਇਹ ਤੋਂ ਵੱਧ ਝੂਠ ਬੋਲਣ ਵਾਲਾ ਬੰਦਾ ਹੀ ਨਹੀਂ ਅੱਜ ਤੱਕ ਕਦੇ ਪੈਦਾ ਹੋਇਆ ਹੈਗਾ।
ਕਾਰਨ?
ਝੂਠ ਦੀ ਪੰਡ ਆ ਜੀ ਨਿਰੀ, ਕੁਛ ਨਹੀਂ ਕੀਤਾ ਇਹਨੇ।
ਵਿਧਾਇਕ ਰਹੇ ਨੇ ਉੱਥੇ, ਕੋਈ ਮਸਲੇ ਕਿਹੜੇ ਸੀਗੇ ਜਿਹੜੇ ਹੱਲ ਨਹੀਂ ਹੋਏ ਉੱਥੇ ਦੇ, ਕੀ ਕਾਰਨ ਕੀ ਸੀਗਾ?
ਹੱਲ ਦੱਸਣ ਜੀ ਕਿਹੜੇ ਕੀਤੇ ਆ? ਕੋਈ ਮਸਲਾ ਨਹੀਂ ਹੱਲ ਹੋਇਆ ਉੱਥੇ ਇਹਨਾਂ ਨੇ। ਕੋਈ ਪੁਲ ਦਾ ਮਸਲਾ ਸੀ ਮੇਨ ਚਮਕੌਰ ਸਾਹਿਬ ਦਾ, ਉਹ ਤੇ ਇਹ ਗੁੰਮਰਾਹ ਕਰਦੇ ਰਹੇ ਆ ਤੇ ਵੀ ਪੁਲ ਬਣਾ ਦਿੱਤਾ ਜਾਊਗਾ ਜੀ, ਪੁਲ ਬਣਾ। ਵੋਟਾਂ ਤੋਂ ਪਹਿਲਾਂ ਇਹਨਾਂ ਨੇ ਕੀ ਕੀਤਾ, ਉੱਥੇ ਸਮਾਨ ਸਟਾਤਾ, ਰੇਤਾ, ਸੀਮੈਂਟ, ਸਰੀਆ ਵਗੈਰਾ, ਮਸ਼ੀਨਾਂ ਲਿਆ ਕੇ ਤਿੰਨ ਚਾਰ ਖੜਵਾਤੀਆਂ ਤੇ ਜਦੋਂ ਵੋਟਾਂ ਹਾਰ ਗਏ ਉਹ ਸਮਾਨ ਚੱਕ ਕੇ ਲੈ ਗਏ। ਨਾ ਉਹਦੀ ਕੋਈ NOC ਲਈ ਵੀ ਹੈ ਕਿਸੇ ਮਹਿਕਮੇ ਤੋਂ, ਨਾ ਹੀ ਸਰਕਾਰ ਤੋਂ ਕੋਈ ਪਰਮਿਸ਼ਨ ਹੈ, ਨਾ ਹੀ ਕੋਈ ਜ਼ਮੀਨ ਐਕਵਾਇਰ ਹੋਈ ਹੈ। ਇਹ ਆ ਕੇ ਦਿਖਾ ਦੇਣ ਕੋਈ ਕਾਗਜ਼ ਜੇ ਇਹਨਾਂ ਦੇ ਕੋਲ ਹੈਗਾ ਇਸ ਤਰ੍ਹਾਂ ਦਾ।
ਅੱਜ ਜਾਲੰਧਰ ਆਉਣ ਦਾ ਮੇਨ ਮਕਸਦ ਕੀ ਸੀ ਤੁਹਾਡਾ ਇੱਥੇ ਜਦੋਂ ਤੁਸੀਂ ਆਏ ਹੈਗੇ ਹੋ? ਕੀ ਚਰਨਜੀਤ ਚੰਨੀ ਇੱਥੇ ਚੋਣ 'ਚ ਮੈਦਾਨ 'ਚ ਖੜੇ ਹੋਏ ਤਾਂ ਕਰਕੇ ਤੁਸੀਂ ਇੱਥੇ ਆਏ ਹੋ?
ਨਹੀਂ, ਇਹਨਾਂ ਨੇ ਮੇਰੇ ਨਾਲ ਵਧੀਕੀਆਂ ਕੀਤੀਆਂ ਸੀਗੀਆਂ, ਮੈਂ ਤਾਂ ਆਇਆ।
ਕੀ ਕੀਤਾ ਸੀ ਤੁਹਾਡਾ?
ਇਹਨਾਂ ਨੇ ਮੇਰੇ ਤੇ ਆਪਣੀ ਪਾਵਰ ਦਾ ਮਿਸਯੂਜ਼ ਕਰਕੇ ਮੇਰੇ ਤੇ ਵੀ ਝੂਠੇ ਪਰਚੇ ਦਰਜ ਕਰਾਏ ਸਨ, ਹੋਰ ਵੀ ਕਈ ਬੰਦਿਆਂ ਤੇ ਕਰਾਏ ਹੋਏ ਆ।
ਇਸ ਬਾਰੇ ਪੁਲਿਸ 'ਚ ਤੁਸੀਂ ਕੋਈ ਕਦੇ ਸ਼ਿਕਾਇਤ ਦਿੱਤੀ ਹੋ ਜਾਂ ਕਿਸੇ ਹੋਰ ਉੱਥੇ ਦੇ ਵਿਧਾਇਕ ਕੋ ਗਏ ਹੋਣ?
ਮੈਂ ਇਹਨਾਂ ਚਰਨਜੀਤ ਚੰਨੀ ਦੇ ਗੇਟ ਮੈਂ ਇਹਨਾਂ ਦੇ ਵਿਰੁੱਧ ਪੁਲਿਸ ਕੋਲ ਵੀ ਸ਼ਿਕਾਇਤ ਕੀਤੀ ਸੀਗੀ। ਜਦੋਂ ਉਸ ਤੋਂ ਬਾਅਦ ਮੈਂ ਹਾਈ ਕੋਰਟ ਦੇ ਵਿੱਚ ਰਿਟ ਵੀ ਲਾਈ ਸੀ ਇਹਨਾਂ ਦੇ ਵਿਰੁੱਧ। ਜਦੋਂ ਹਾਈ ਕੋਰਟ ਨੇ ਨੋਟਿਸ ਆਫ ਮੋਸ਼ਨ ਵੀ ਕੀਤਾ, ਜਦੋਂ ਮੈਂ ਇਹਨਾਂ ਦੇ ਵਿਰੁੱਧ ਬਿਆਨ ਦੇਣ ਗਿਆ, ਉਸ ਤੋਂ ਨੈਕਸਟ ਡੇ ਮੇਰੇ ਤੇ ਝੂਠੇ ਪਰਚੇ ਦਰਜ ਕਰਵਾਤੇ।
ਇਹ ਤੁਸੀਂ ਵੱਡਾ ਆਰੋਪ ਲਗਾ ਰਹੇ ਹੋ ਉਹਨਾਂ ਦੇ ਉੱਤੇ, ਕਿਉਂਕਿ ਇੱਕ ਉਹ
ਬਿਲਕੁਲ ਫੈਕਟ ਹੈ ਜੀ, ਸੱਚੀ ਗੱਲ ਹੈ। ਇਹਦੀ ਮੈਂ ਮਾਨਯੋਗ ਮੁੱਖ ਮੰਤਰੀ ਨੂੰ ਅਪੀਲ ਕਰਦਾ ਵੀ ਇਹਦੀ CBI ਤੋਂ ਇਨਕੁਆਇਰੀ ਕਰਾਵੇ। ਜੇ ਮੈਂ ਦੋਸ਼ੀ ਪਾਇਆ ਗਿਆ, ਮੈਂ ਸਜ਼ਾ ਦਾ ਹੱਕਦਾਰ ਹੋਊਂਗਾ। ਜੇਕਰ ਮੇਰੇ ਵਿੱਚ ਪਰਚੇ ਝੂਠੇ ਪਾਏ ਗਏ, ਜਿਹੜੇ ਅਫਸਰ ਨੇ ਕੀਤੇ ਹਨ, ਕਿਹਦੇ ਕਿਹਦੇ ਕਹਿਣ ਤੇ ਕੀਤੇ ਹਨ, ਉਹਨਾਂ ਦੇ ਉੱਪਰ ਨਾਲ FIR ਦਰਜ ਕਰਾਈ ਜਾਵੇ।
ਚਰਨਜੀਤ ਚੰਨੀ ਨਾਲ ਤੁਹਾਡੀ ਮੁਲਾਕਾਤ ਹੋਈ ਜਾਂ ਗੱਲਬਾਤ ਹੋਈ?
ਇਹ 2007 ਦੇ ਵਿੱਚ ਇਲੈਕਸ਼ਨ ਲੜਨ ਆਏ ਸੀ ਸਾਡੇ ਉੱਥੇ, ਉਸੇ ਵਕਤ ਇਹਨਾਂ ਨਾਲ ਮੁਲਾਕਾਤ ਹੋਈ ਸੀ।
ਉਸ ਤੋਂ ਬਾਅਦ ਜਦੋਂ ਸਭ ਕੁਝ ਹੋਇਆ ਵਾ,
ਜਿਹੜੀਆਂ ਪਿਛਲੀਆਂ ਵਿਧਾਨ ਸਭਾ ਹੋਈਆਂ, ਉਦੋਂ ਮੁਲਾਕਾਤ ਕੋਈ ਹੋਈ ਹੋਵੇ?
ਫਿਰ ਜਦੋਂ ਸਾਨੂੰ ਇਹਨਾਂ ਦੇ ਬਾਰੇ ਪਤਾ ਲੱਗ ਗਿਆ, ਇਸ ਤੋਂ ਦੂਰ ਹੋ ਗਏ ਇਹਨਾਂ ਤੋਂ ਬਹੁਤ।
ਅੱਛਾ,
ਜਿਹੜਾ ਵੀ ਬੰਦਾ ਹੈ ਜੀ,
ਨਹੀਂ ਕੀ ਪਤਾ ਲੱਗ ਗਿਆ ਤੁਹਾਨੂੰ? ਕੀ ਪਤਾ ਲੱਗ ਗਿਆ?
ਹੁਣ ਸਭ ਕੁਝ ਜੱਗ ਜ਼ਾਹਰ ਤਾਂ ਹੈਗਾ ਜੀ ਉਹਨਾਂ ਦਾ, ਤੁਹਾਨੂੰ ਤੁਸੀਂ ਵੀਡੀਓ
ਸਰ, ਤੁਸੀਂ ਪ੍ਰੈਸ ਕਾਨਫਰੰਸ ਕਰਨ ਆਏ ਇੱਥੇ, ਤੁਹਾਨੂੰ ਜਿਹੜੀ ਗੱਲ ਆਪਣੀ ਰੱਖਣੀ ਪੈਣੀ ਹੈ।
ਦੇਖੋ। ਹੁਣ ਇੰਨੇ ਮੁੱਦੇ ਦੱਸਤੇ ਤੁਹਾਨੂੰ ਇਹਨਾਂ ਦਾ, ਇੱਕ ਤਾਂ ਮਿੱਟੀ ਵਾਲਾ ਰਸਤਾ ਹੈਗਾ ਜੀ, ਠੀਕ ਹੈ ਜੀ, ਤੇ ਸ਼ਰਾਬ, ਨਕਲੀ ਸ਼ਰਾਬ ਵਾਲਾ ਆ ਗਿਆ ਜੀ, ਪੁਲ ਵਾਲਾ ਆ ਗਿਆ, ਇਹਦੇ ਭਰਾ ਦਾ ਮਸਲਾ ਆ ਗਿਆ, ਜਿਹੜੇ ਉਹਨਾਂ ਨੇ ਕਿਸ ਤੋਂ ਪੈਸੇ ਲੈ ਕੇ ਨਹੀਂ ਮੋੜੇ ਹੈਗੇ, ਹੋਰ ਤੋਂ ਵੀ ਪੈਸੇ ਲਏ ਹੋਣਗੇ ਇਹਨਾਂ ਨੇ, ਤੇ ਮੇਰੇ ਤੇ ਝੂਠੇ ਪਰਚੇ ਦਰਜ ਕਰਾਏ ਆ।
ਮੁੱਖ ਕਾਰਨ ਕੀ ਹੈ ਤੁਹਾਡਾ ਜਾਲੰਧਰ ਅੱਜ ਆਉਣ ਦਾ?
ਕੀ ਮੰਗ ਕੀ ਕਰਦੇ
ਤੁਸੀਂ ਮੀਡੀਆ ਮੂਹਰੇ ਕਿਉਂ ਆਏ? ਮੁੱਖ ਕਾਰਨ ਕੀ ਤੁਹਾਡਾ?
ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇਹ ਬੰਦਾ ਇਹੀ ਜਿਹਾ ਵੀ ਜਦੋਂ ਵੀ ਤੁਸੀਂ ਇਸ ਦੀ ਗੱਲ 'ਚ ਜੇ ਤਾਂ ਹਾਂ 'ਚ ਹਾਂ ਮਿਲਾ ਰਹੇ ਆ ਤਾਂ ਤੁਸੀਂ ਸਭ ਕੁਝ ਠੀਕ ਹੈਗਾ। ਜਦੋਂ ਵੀ ਤੁਸੀਂ ਇਸ ਦਾ ਵਿਰੋਧ ਕਰੋਗੇ ਜਾਂ ਤੁਹਾਨੂੰ ਇਹਦੀ ਕੋਈ ਗੱਲ ਚੰਗੀ ਲੱਗੀ ਨਾ, ਤੁਹਾਡੇ ਪਰ ਝੂਠੇ ਪਰਚੇ ਦਰਜ ਕਰਾਊਗਾ, ਤੁਹਾਨੂੰ ਤੰਗ ਪਰੇਸ਼ਾਨ ਕਰੂਗਾ। ਇਹ ਤੋਂ ਦੂਰ ਰਹਿਣ ਮੈਂ ਤਾਂ ਜਾਲੰਧਰ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਹੈ।
ਜੀ? ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਹੀ ਆਉਣਾ ਕਿਉਂ ਪਿਆ?
ਜਦ ਖੜਾ ਇੱਥੇ ਤੋਂ ਹੋਣਾ ਜੀ, ਹੁਣੇ ਆਉਣਾ ਸੀਗਾ।
ਅੱਛਾ, ਇਹ ਮੇਨ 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 ਮਕਸਦ
ਉਧਰ ਤਾਂ ਸਾਡੇ ਤਾਂ ਇਹਦਾ ਪਤਾ ਲੱਗ ਚੁੱਕਿਆ ਵੀ ਇਹ ਇਸ ਤੇ ਚਰਨਜੀਤ ਸਿੰਘ ਚੰਨੀ ਇਸ ਤਰ੍ਹਾਂ ਦੇ ਬੰਦੇ ਆ।
ਮੇਨ ਮਕਸਦ ਤੁਹਾਡਾ ਹੈ ਕਿ ਚੋਣਾਂ ਦੌਰਾਨ ਲੋਕਾਂ ਨੂੰ ਸੁਚੇਤ ਕਰਨਾ ਹੋਵੇ,
ਹਾਂਜੀ,
ਹਨਾ?
ਇਹੀ ਕਹਿਣਾ ਚਾਹੁੰਦੇ ਤੁਸੀਂ?
ਠੀਕ ਹੈ।
ਠੀਕ ਹੈ।